Firozpur ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੇ ਜਨਤਾ ਪ੍ਰੀਤਨਗਰ ਵਿਖੇ ਇੱਕ gursikh ਪਰਿਵਾਰ ਦੇ ਨਾਲ ਕੁੱਟਮਾਰ ਹੋਣ ਦਾ ਮਾਮਲਾ ਸਾਹਮਣੇ ਆਇਆ। ਕੁੱਟਮਾਰ ਕਰਨ ਦੇ ਆਰੋਪ ਕਿਸੇ ਹੋਰ ਉੱਤੇ ਨਹੀਂ, ਬਲਕਿ ਲੋਕਾਂ ਨੂੰ ਇਨਸਾਫ ਦੇਣ ਵਾਲੀ ਪੁਲਿਸ ਉੱਤੇ ਲੱਗੇ ਨੇ। ਪੀੜਤ ਪਰਿਵਾਰ ਦੇ ਦੱਸਣ ਮੁਤਾਬਿਕ ਇਹ ਕੁੱਟਮਾਰ ਪੀਸੀਆਰ 'ਚ ਤੈਨਾਤ ਇੱਕ ਪੁਲਿਸ ਮੁਲਾਜ਼ਮ ਅਤੇ ਉਸਦੇ ਪਰਿਵਾਰ ਵੱਲੋਂ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਸ਼ਰੇਆਮ ਗੁੰਡਾਗਰਦੀ ਕਰਦਿਆਂ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਜਦੋਂ ਸੀਨੀਅਰ ਅਫਸਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਤੇ ਨਾ ਕਿਤੇ ਉਹ ਆਪਣੇ ਮੁਲਾਜ਼ਮ ਨੂੰ ਬਚਾਉਣ ਦੇ ਲਈ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਉੱਤਮ ਸਿੰਘ ਜੀ ਮੇਰਾ ਨਾਮ। ਅਸੀਂ new Janta Preet Nagar outside Guru Ramdas Nagar ਰਹਿੰਦੇ ਹਾਂ। ਮੇਰੀ ਗਲੀ ਵਿੱਚ ਹੀ ਜਗਤਾਰ ਸਿੰਘ ਰਹਿੰਦਾ ਜੀ, ਪੁਲਿਸ ਮੁਲਾਜ਼ਮ ਹੈ ਜੀ ਉਹ। ਤੇ ਉਹ ਪੰਜ- ਆਪਣੇ ਸਦਰ ਥਾਣੇ ਅਤੇ ਸਿਟੀ ਥਾਣੇ ਆ ਜੀ, ਉਹ ਟ੍ਰੈਫਿਕ ਪੁਲਿਸ 'ਚ ਆ। ਪੀਸੀਆਰ ਮੋਟਰਸਾਈਕਲ ਹੁੰਦਾ ਉਹਦੇ ਕੋਲੇ ਜੀ। ਤੇ ਸ- ਉਹ ਜੀ ਉਸ ਦਾ ਬੇਟਾ, ਮੇਰਾ ਬੇਟਾ ਜਾ ਰਿਹਾ ਸੀਗਾ ਜੀ ਆਪਣੇ ਕੰਮ ਕਿਸੇ, ਤੇ ਉਸ ਦੇ ਬੇਟੇ ਨੇ ਆਵਾਜ਼ ਦੇ ਕੇ ਉਹਨੂੰ ਰੋਕਿਆ ਵੀ ਜੋਬਨ ਗੱਲ ਸੁਣੀ। ਉਹ ਰੁਕ ਗਿਆ, ਉਹਨੇ ਆਪਣੀ ਗੱਡੀ 'ਚੋਂ ਬੇਸਬਾਲ ਕੱਢਿਆ, ਉਹਦੇ ਉਹਨੇ ਬੇਸਬਾਲ ਮਾਰਿਆ ਮਾਰਿਆ ਮੁੰਡੇ ਆਪੇ ਦੀ ਜੱਫੋ ਜੱਫੀ ਹੋ ਗਿਆ। ਜਿਹੜਾ ਇਹ ਜਗਤਾਰ ਸਿੰਘ ਆ ਜੀ, ਇਹ ਵੀ ਉਸ ਟਾਈਮ ਘਰ ਸੀਗਾ। ਇਹ ਅੰਦਰੋਂ ਨਿਕਲਿਆ, ਇਹਨੇ ਆ ਕੇ ਉਹਨਾਂ ਨੂੰ ਛਡਾਉਣਾ ਕੀ ਸੀ, ਆ ਕੇ ਇਹ ਕੁੱਟਣ ਲੱਗ ਪਏ ਉਹਨੂੰ, ਜਗਤਾਰ ਸਿੰਘ ਤੇ ਉਸਦੀ ਪਤਨੀ ਸ਼ਰੇਖਾ ਰਾਣੀ ਲੜਕੇ ਨੂੰ ਕੁੱਟਣ ਲੱਗ ਪਏ ਆ। ਤੇ ਸਾਹਮਣੇ ਇਹਨਾਂ ਦੇ ਘਰੇ ਪਤਾ ਨਹੀਂ ਦੋ ਮੁੰਡੇ ਕੋਈ ਅਣਪਛਾਤੇ ਵੀ ਰਿਸ਼ਤੇਦਾਰ ਸੀ ਜਾਂ ਕੌਣ ਸੀ ਆਏ ਹੋਏ ਸੀ, ਉਹ ਵੀ ਨਾਲ ਆ ਕੇ ਕੁੱਟਣ ਲੱਗ ਪਏ। ਤੇ ਸਾਨੂੰ ਗਲੀ ਵਾਲਿਆਂ ਨੇ ਰੌਲਾ ਪਾਇਆ ਵੀ ਜੋਬਨ ਨੂੰ ਕੁੱਟੀ ਜਾਂਦੇ ਆ, ਮਾਰੀ ਜਾਂਦੇ ਆ, ਤੇ ਅਸੀਂ ਭੱਜ ਕੇ ਆਏ ਆ। ਮੇਰੀ ਪਤਨੀ ਮੇਰੇ ਤੋਂ ਪਹਿਲਾਂ ਆਈ ਆ, ਇਹਨਾਂ ਨੇ ਆਉਂਦਿਆਂ ਮੇਰੀ ਪਤਨੀ ਨੂੰ ਫੜ ਲਿਆ। ਹਮ, ਅਸੀਂ ਅੰਮ੍ਰਿਤਧਾਰੀ ਦੋਵੇਂ ਜੀ, ਸਾਡਾ ਅੰਮ੍ਰਿਤ ਛਕਿਆ। ਇਹਨਾਂ ਨੇ ਇਹਦੇ ਵੀ ਕੇਸ ਪੱਟੇ, ਇਹਨਾਂ ਦੇ ਫੜ ਕੇ ਇਹਨੂੰ ਧਰੂਈ ਫਿਰਿਆ ਉੱਥੇ। ਤੇ ਉਸ ਤੋਂ ਬਾਅਦ ਚ ਮੈਂ ਭੱਜ ਕੇ ਆਇਆ, ਇਹਨਾਂ ਨੇ ਆਉਂਦਿਆਂ ਮੈਨੂੰ ਸਿੱਟ ਲਿਆ ਥੱਲੇ। ਮੈਨੂੰ ਜੂੜੇ ਤੋਂ ਫੜ ਕੇ ਜਗਤਾਰ ਸਿੰਘ ਨੇ ਥੱਲੇ ਸਿੱਟਿਆ। ਇਸ ਦੀ ਪਤਨੀ ਜਿਹੜੀ ਸੁਰੇਖਾ ਰਾਣੀ ਆ, ਉਹਦੇ ਹੱਥ 'ਚ ਇੱਟ ਸੀਗੀ, ਉਹ ਮੇਰੇ ਇੱਟਾਂ ਮਾਰਨ ਲੱਗ ਪਈ ਲੱਤਾਂ ਤੇ। ਤੇ ਜਗਤਾਰ ਸਿੰਘ ਨੇ ਮੇਰੀ ਦਾੜ੍ਹੀ ਫੜ ਕੇ ਤੇ ਮੇਰੇ ਢਿੱਡ ਵਿੱਚ ਲੱਤਾਂ ਮਾਰੀਆਂ, ਮੇਰੀ ਛਾਤੀ ਤੇ ਲੱਤਾਂ ਮਾਰਦਾ ਰਿਹਾ। ਤੇ ਮੈਨੂੰ ਆਂਢ ਗੁਆਂਢ ਜਿਹੜੇ ਕੋ ਭੱਜ ਕੇ ਕਿਸੇ ਨੇ ਛਡਾਇਆ, ਉੱਥੋਂ ਕੋ ਜਾ ਰਹੇ ਸੀ ਲੜਕੇ ਮੋਟਰਸਾਈਕਲ ਤੇ, ਉਹਨਾਂ ਨੇ ਛਡਾਇਆ। ਤੇ ਮੈਨੂੰ ਜਦੋਂ ਇਹਨਾਂ ਨੇ ਛੱਡਿਆ ਜੀ, ਮੈਂ ਛੁੱਟਦੇ ਸਾਰ ਆਪਦੀ ਜਾਨ ਬਚਾ ਕੇ ਮੈਂ ਉੱਥੋਂ ਭੱਜਿਆ। ਹੂੰ। ਇਹ ਜਗਤਾਰ ਸਿੰਘ ਮੇਰੇ ਮਗਰ ਲੱਗਾ। ਜਿਹੜੇ ਉਹ ਦੋ ਲੜਕੇ ਸੀ, ਭੁਪਿੰਦਰ ਸਿੰਘ ਤੇ ਜਗਤਾਰ ਸਿੰਘ, ਦੋ ਲੜਕੇ ਉਹ ਸੀ, ਇਹ ਚਾਰੇ ਮੇਰੇ ਮਗਰ ਭੱਜੇ ਆ। ਇਹਨਾਂ ਨੇ ਮੈਨੂੰ ਪਤਾ ਨਹੀਂ ਭੱਜੇ ਜਾਂਦੇ ਮੇਰੇ ਕੋਈ ਚੀਜ਼ ਮਾਰੀ ਆ ਤੇਜ਼ ਧਾਰ, ਮੇਰੇ ਹੱਥ ਤੇ ਸੱਟ ਵੱਜ ਗਈ ਆ, ਖੂਨ ਵਗਣ ਲੱਗ ਪਿਆ। ਮੈਂ ਅੱਗੇ ਭੱਜਾਂ ਜ਼ੋਰ ਦੀ ਤੇ ਇਹ ਮੈਨੂੰ ਮਗਰ ਜਗਤਾਰ ਸਿੰਘ ਨੇ ਆਵਾਜ਼ ਦਿੱਤੀ ਵੀ ਇਹਨੂੰ ਅੱਜ ਛੱਡਣਾ ਨਹੀਂ, ਇਹਨੂੰ ਫੜ ਲਓ, ਮਾਰ ਕੇ ਬਚ ਛੱਡਣਾ ਇਹਨੂੰ, ਇਹਨੂੰ ਬਚਣ ਨਹੀਂ ਦੇਣਾ ਅੱਜ। ਮੈਂ ਉੱਥੋਂ ਆਪਦੀ ਜਾਨ ਬਚਾ ਕੇ ਮੈਂ ਭੱਜ ਗਿਆ, ਬਸਤੀ 'ਚ ਵੜ ਗਿਆ। ਮੈਂ ਕਿਸੇ ਦੇ ਘਰੇ ਜਾ ਕੇ ਲੁਕ ਗਿਆ ਉੱਥੋਂ ਜਾ ਕੇ। ਇਹ ਮੈਨੂੰ ਲੱਭ ਲੁੱਭ ਕੇ ਵਾਪਸ ਆ ਗਏ ਆ। ਤੇ ਅਸੀਂ ਤਾਂ ਜੀ ਸਰਕਾਰ ਤੋਂ ਇਹ ਮੰਗ ਕਰਦੇ, ਜੇ punjab police ਹੀ ਇਹਨਾਂ ਕੰਮਾਂ ਤੇ ਉਤਰ ਆਈ ਆ, ਇਹ ਖਾਕੀ ਵਰਦੀ ਦੀ ਸਾਨੂੰ ਧੌਂਸ ਦਿੰਦੇ ਆ ਵੀ ਸਾਡਾ ਕੋਈ ਕੀ ਕਰ ਲੂਗਾ। ਤੇ ਇਹ punjab police ਤੋਂ ਹੀ ਹੁਣ ਅਸੀਂ ਇਨਸਾਫ ਲੈਣ ਜਾਣਾ। ਜੇ punjab police ਹੀ ਇਹਨਾਂ ਕੰਮਾਂ ਤੇ ਆ ਗਈ, ਗੁੰਡਾਗਰਦੀ ਤੇ ਆ ਗਏ, ਤੇ ਜਨਤਾ ਨੂੰ ਇਨਸਾਫ ਕਿੱਥੋਂ ਮਿਲੂਗਾ? ਜਨਤਾ ਦਾ ਵਿਸ਼ਵਾਸ punjab police ਤੋਂ ਉੱਠ ਜੂਗਾ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਹੀ ਆਣੇ ਆ ਜੀ, ਤੁਸੀਂ ਆਪਦੀ ਪੁਲਿਸ ਨੂੰ ਕੁਝ ਸਮਝਾਓ, ਕੁਝ ਇਹਨਾਂ ਨੂੰ ਖਿੱਚੋ, ਤੇ ਜਨਤਾ ਦਾ ਕੀ ਹਾਲ ਹੋਊਗਾ ਜੇ punjab police ਉੱਠ ਕੇ ਇਹ ਕੰਮ ਕਰਨ ਲੱਗ ਪਈ ਆ। ਸਾਡੀ ਰਿਕੁਐਸਟ ਇਹ ਆ ਜਨਤਾ ਸਰਕਾਰ ਅੱਗੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ। ਇਹ ਮੇਰੀ ਪਗੜੀ ਵੀ ਇਹਨਾਂ ਦੇ ਘਰੇ ਪਈ ਆ, ਬੱਚੇ ਦੀ ਵੀ ਪੱਗ ਇਹਨਾਂ ਦੇ ਘਰੇ ਪਈ ਆ। ਮੈਨੂੰ ਜਦੋਂ ਇਹ ਕੁੱਟਦੇ ਸੀ ਮੇਰੀ ਦਸਤਾਰ ਲੈ ਗਈ ਆ, ਉਹ ਵੀ ਮੇਰੇ ਹਿਸਾਬ 'ਚ ਇਹਨਾਂ ਦੇ ਕੋਲੇ ਹੀ ਆ ਜੀ। ਮੇਰੇ ਕੱਪੜੇ ਸਾਰੇ ਇਹ ਲੈ ਗਏ ਚੱਕ ਕੇ।
ਹੁਣ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ, ਕੋਈ ਬਿਆਨ ਕੀਤੇ ਗਏ ਤੁਹਾਡੇ?
ਬਿਆਨ ਲਏ ਆ ਜੀ, ਕੋਈ ਕਾਰਵਾਈ ਨਹੀਂ ਹੋਈ, ਬਿਆਨ ਲੈ ਆਏ ਹਸਪਤਾਲੋਂ।
ਕੀ ਹੁਣ ਪੁ- ਪੁਲਿਸ ਪੱਖ ਕਿੰਦਾ ਦੇ?
ਪੁਲਿਸ ਪੱਖ ਆਪਦੇ ਮੁਲਾਜ਼ਮ ਦਾ ਦੇ ਰਹੀ ਹੈ ਜੀ, ਸਾਡਾ ਪੱਖ ਕਿਹਨੇ ਦੇਣਾ? ਉਹ punjab police 'ਚ ਥਾਣੇਦਾਰ ਆ, ਹੂੰ।
ਹੂੰ।
ਉਹਦੇ ਹੀ ਸਾਰੀ ਕਾ- ਉਹਦੀ ਸੁਣਦੇ ਆ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ। ਅਸੀਂ ਗਏ ਆ, ਜਾ ਕੇ ਬਿਆਨ ਦੇ ਆਏ ਆ, ਸਾਰਾ ਕੁਝ ਕਰ ਆਏ ਆ।
ਕੋਈ ਕਾਰਵਾਈ ਦੀ?
ਕੋਈ ਕਾਰਵਾਈ ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ, ਕੁਝ ਨਹੀਂ ਹੋਇਆ। ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ। ਉਹ ਆਪਦੀ ਡਿਊਟੀ ਕਰਦਾ, ਟੌਰ ਨਾਲ ਆਪਦਾ ਜਾਂਦਾ ਆਉਂਦਾ।
ਹੁਣ ਕੀ ਮੰਗ ਕਾਰਵਾਈ ਹੋਣੀ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੋਈ ਇਹਦੇ ਤੇ ਕਾਰਵਾਈ ਹੋਵੇ। ਜੇ ਇਹਨਾਂ ਨੂੰ ਕੋਈ ਡਰ ਪਵੇ, ਇਹ ਤਾਂ ਅਜੇ ਵੀ ਸਾਨੂੰ ਧਮਕੀਆਂ ਦਿੰਦੇ ਆ ਵੀ ਜੇ ਇੱਥੇ ਆ ਗਏ ਤਾਂ ਅਸੀਂ ਮਾਰ ਦੇਣਾ, ਅਸੀਂ ਛੱਡਣਾ ਨਹੀਂਗਾ।
ਕੀ ਨਾਮ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਕੌਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਜਨਤਾ ਤੇ।
ਤੇ ਜਿਹੜੀ ਕੁੱਟਮਾਰ ਹੋਈ, ਕਿਉਂ ਹੋਈ, ਕੀ ਕਾਰਨ ਹੈ?
ਸਿਰਫ ਇਹ ਸਾਡਾ ਲੈਣ ਦੇਣ ਪਹਿਲਾਂ ਚੱਲਦਾ ਸੀ ਤੇ ਇਹਨੇ ਸਾਡੇ ਚੈੱਕ ਲਾਏ ਸੀ ਤੇ ਉਹ ਸਾਡਾ ਇਹਨਾਂ ਨਾਲ ਦੋ ਡੇਢ ਸਾਲ ਹੋ ਗਿਆ ਕੰਮ ਨਿਬੜਿਆ।
ਹਾਂ। ਹੂੰ
ਕੋਈ ਲੈਣ ਦੇਣ ਨਹੀਂ। ਅਸੀਂ ਇੱਥੋਂ ਜਾਈ ਆਈਦਾ ਸੀ ਤੇ ਸਾਡੇ ਮਨੇ ਵੇਖਦੇ ਬਹੁਤ ਔਖਾ ਹੈ।
ਹੂੰ
ਸਾਡੀ ਉਹਦਾ ਵੀ ਕੋਈ ਵੀ ਨਹੀਂ ਇਹੋ ਜਿਹੀ ਸੁਣਾਈ ਕਿਤੇ ਵੀ ਹੁੰਦੀ। ਅਸੀਂ ਪਹਿਲਾਂ ਵੀ ਇੱਕ ਵਾਰੀ ਜਗਤਾਰ ਸਿੰਘ।
ਕੌਣ ਬੰਦਾ ਇਹਦਾ? ਕੀ ਕਰ?
ਇਹ ਪੁਲਿਸ ਮੁਲਾਜ਼ਮ।
ਹੂੰ ਹੂੰ
ਤੇ ਇਹ ਜਦੋਂ ਅਸੀਂ ਟੱਪੀ ਦਾ ਸੀ, ਨੀਵੀਂ ਪਾ ਕੇ ਟੱਪੀ ਦਾ ਇਹਨਾਂ ਤੋਂ ਵੀ ਸਾਡਾ ਅੱਗੇ ਜਾਣਾ ਸੀ ਹੁੰਦਾ।
ਹੂੰ
ਤੇ ਹੁਣ ਇਹ ਜਦੋਂ ਕਿਤੇ ਮਿਲਦੇ ਨੇ, ਉਦੋਂ ਹੀ ਕਹਿੰਦੇ ਨੇ ਵੀ ਤੁਹਾਡੇ ਨਾਲ ਅਸੀਂ ਕਰਾਂਗੇ। ਇਹਦਾ ਲੇ- ਬੱਚਾ ਸਾਨੂੰ ਬਹੁਤ ਤੰਗ ਕਰਦਾ, ਬੇਟਾ ਇਹਦਾ ਭਿੰਦਰ ਸਿੰਘ।
ਹੂੰ ਤੁਹਾਡਾ ਮੁੰਡਾ ਲੰਘ ਰਿਹਾ, ਕੀ ਕਰ?
ਸਾਡਾ ਮੁੰਡਾ ਉੱਥੋਂ ਲੰਘ ਰਿਹਾ ਸੀ ਆਪਦੇ ਕੰਮ ਤੇ ਇਹਨੇ ਰਾਹ ਦੇ ਚ ਆਵਾਜ਼ ਮਾਰ ਕੇ ਤੇ ਉਹਨੂੰ ਰੋਕਿਆ।
ਹੂੰ ਹੂੰ
ਰੋਕ ਕੇ ਤੇ ਇਹ ਸਾਡਾ ਹੁਣ ਜਦੋਂ ਇਹਨਾਂ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ ਸੀ ਤੇ ਸਾਨੂੰ ਹੁਣ ਕਾਹਦਾ ਡਰ?
ਹੂੰ ਹੂੰ ਹੂੰ
ਤੇ ਪਰ ਧਮਕੀਆਂ ਹੁਣ ਵੀ ਸਾਨੂੰ ਪੂਰੀਆਂ ਦਿੰਦੇ ਪਏ।
ਤੇ ਹੁਣ ਕਿਸ ਤਰ੍ਹਾਂ ਦੀ ਗੁੰਡਾਗਰਦੀ ਪੁਲਿਸ ਮੁਲਾਜ਼ਮ?
ਪੁਲਿਸ ਮੁਲਾਜ਼ਮ ਕੋਈ ਸਾਡੀ ਨਹੀਂ ਸੁਣਾਈ ਕੋਈ ਵੀ ਹੋਰ ਹੈ।
ਹੂੰ
ਅਸੀਂ ਤਾਂ ਅੱਜ ਅੱਠ ਦਿਨ ਹੋ ਗਏ ਨੇ ਘਰੋਂ ਬਾਹਰ ਬੈਠੇ।
ਕੀ ਇਨਸਾਫ ਦੀ ਉਮੀਦ ਕਰਦੇ ਹੋ ਤੁਸੀਂ?
ਇਨਸਾਫ ਦੀ ਉਮੀਦ ਇਹ ਵੀ ਸਾਨੂੰ ਜਿਹੜਾ ਸਾਡਾ ਹੱਕ ਹੈ ਸਾਨੂੰ ਮਿਲੇ। ਇਹ ਮੇਰੇ ਬੱਚਿਆਂ ਨੂੰ ਕੋਈ ਇਹੋ ਜਿਹੀ ਨਾ ਕਰ।
ਪੁਲਿਸ ਤੋਂ ਤੁਸੀਂ ਇਨਸਾਫ ਲੈਣ ਜਾਂਦੇ ਹੋ, ਕੀ ਕਰ?
ਕੋਈ ਕਰ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਪੁਲਿਸ ਮੁਲਾਜ਼ਮ ਆਉਂਦਾ, ਮੇਰਾ ਕੀ ਕਰ ਲਓ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਸਾਡੇ ਹੋਈ, ਕੁਛ ਵੀ ਨਹੀਂ ਹੋਇਆ ਸਾਨੂੰ।
ਹੁਣ ਕੀ ਮੰਗ ਹੈ ਤੁਹਾਡੀ?
ਅਸੀਂ ਮੰਗ ਮੰਗਦੇ ਹਾਂ ਵੀ ਜੇ ਸਾਡਾ ਇਹ ਇਨਸਾਫ ਸਾਨੂੰ ਮਿਲਣਾ ਚਾਹੀਦਾ ਤੇ ਸਾਡੇ ਬੱਚੇ ਨੂੰ ਵੀ ਖਤਰਾ ਤੇ ਸਾਨੂੰ ਵੀ ਖਤਰਾ।